ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਤੋਕੜ ਗੱਭਣ। ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ।
ਵਧੀਆ ਚਾਹੀਦਾ ਵੀਰ ਜੀ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਆਂਦੇ ਚਾਰ ਪੰਜ ਪਾਉਣੀਆਂ ਝੋਟੀਆਂ।
4 5 2 3 ਤੇ ਆਉਂਦਿਆਂ ਵੇਗੀਆਂ ਇਹ।
ਅੱਛਾ ਜੀ।
ਚਾਰ ਝੋਟੀਆਂ ਕੱਲ ਰਾਤ ਦੀਆਂ ਆਈਆਂ ਇਹ।
ਠੀਕ ਹੈ ਜੀ।
ਤੇ ਹਰਿਆਣੇ 'ਚ ਤੇ ਆਹ ਇੱਕੋ ਰਹਿ ਗਈ ਆ। ਤੇ ਮੈਂ ਤੁਹਾਨੂੰ ਕਿਹਾ ਚੱਲ ਵੀਰ ਭਰਾਵਾਂ ਨਾਲ ਮਿਲ ਲਾਂਗੇ ਤੇ ਨਾਲ ਵੀਡੀਓ ਬਣਾ ਲਾਂਗੇ।
ਠੀਕ ਹੈ। ਬਿਲਕੁਲ ਬਿਲਕੁਲ, ਹਾਂਜੀ ਸਹੀ ਗੱਲ ਹੈ ਜੀ।
ਹਾਂ, ਨਾਲ ਦਰਸ਼ਨ ਹੋ ਗਏ ਵੀਰ ਬਗੀਚੇ ਦੇ ਵੀ। ਆਜੋ ਵੀਰ ਜੀ, ਤੁਸੀਂ ਵੀ ਗਾੜੀ ਆਜੋ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ, ਕੋਈ
ਆ ਵੀਰ ਵੀ ਆਇਆ ਸੀ ਤੇ
ਆ ਜਾਓ ਭਾਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੈਂ ਦਰਸ਼ਨ ਹੋ ਗਏ। ਹੋਰ ਵੀਰ ਜੀ?
ਵਾਹ, ਠੀਕ ਠਾਕ ਆ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਹੋਰ ਪਰਿਵਾਰ ਠੀਕ ਆ?
ਹੋਰ ਸੁਣਾਓ? ਸਭ ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਵੀ।
ਵਧੀਆ ਚਾਹੀਦੀ। ਬੜੇ ਦਿਨਾਂ ਦੇ ਡੇ ਹੈਗਾ ਨਾ।
ਹਾਂਜੀ ਹਾਂਜੀ, ਹਾਂ, ਤਾਂ ਕਰਕੇ ਆਪਣੇ ਕੋਲ ਵੀਰ ਜੀ ਰਾਤੀ ਵੀ ਆਈਆਂ ਚਾਰ ਮੱਝਾਂ ਸੀ ਤੇ ਚਾਰ ਆ ਤੇ ਉਹ ਤਿੰਨ ਵੀਰ ਜੀ ਲੈ ਗਿਆ ਕੋਈ ਵੇਚਣ ਵਾਲਾ ਵੀਰ ਲੈ ਗਿਆ ਸੀ।
ਆ ਚਾਰ ਦੱਸਣ ਦੇ ਤੁਸੀਂ ਫੋਨ ਤੇ ਕੀਤਾ ਵੀ ਚਾਰ ਆ ਝੋਟੀਆਂ ਚਲ ਗਈਆਂ ਉਹ। ਅੱਛਾ, ਵੇਚਣਾ ਲੈ ਗਿਆ।
ਇੱਕ ਰਹਿ ਗਈ ਤੇ ਮੈਂ ਕਿਹਾ ਚੱਲ ਵੀਰ ਨੂੰ ਸੱਦਿਆ ਤੇ ਚੱਲ ਪਾ ਲਈਏ ਫਿਰ।
ਹਾਂ, ਚਲੋ ਵਧੀਆ ਗੱਲ ਆ, ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਮੈਂ ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਦੱਸ ਦਿਓ ਆਪਣਾ ਨਾਮ ਤੇ ਐਡਰੈਸ। ਹਾਂਜੀ,
ਠੀਕ ਹੈ ਜੀ, ਫੋਨ ਨੰਬਰ?
ਹਾਂ, 99145 94925।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਕਰੀਏ ਤੇ ਝੋਟੀ ਦੀ ਸ਼ੁਰੂਆਤ ਕਰੀਏ ਵੀਰ ਜੀ।
ਤੇ ਕਰੀਏ ਸ਼ੁਰੂਆਤ ਜੀ? ਠੀਕ ਹੈ ਜੀ।
ਹਾਂ,
ਲਓ ਜੀ, ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ। ਤੇ ਕਿੰਨਾ ਟਾਈਮ ਹੋ ਗਿਆ ਭਾਜੀ ਸੂਈ ਨੂੰ?
ਇਹਨੂੰ ਅੱਜ ਹਫਤਾ ਹੋ ਗਿਆ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ, ਕਿੰਨਾ ਦੁੱਧ ਤਿਆਰ ਆ?
ਦੁੱਧ ਵੀਰ ਜੀ ਥੋੜਾ ਘਟਾ ਗਿਆ ਹੁਣ, ਇਸ ਟਾਈਮ 15 ਕਿਲੋ ਹਾਜ਼ਰ ਨਾਜ਼ਰ ਹੋਊਗਾ।
ਲਓ ਜੀ, 15 ਲੀਟਰ ਜਿਹੜਾ ਦੁੱਧ ਹਾਜ਼ਰ ਨਾਜ਼ਰ ਆ ਤੇ ਪੰਡਾਂ ਪਾਈਆਂ ਵਾ।
ਹਾਂ ਹਾਂ,
ਸੂਈ ਨੂੰ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਹਾਂਜੀ ਹਾਂਜੀ।
ਇਹ ਕਿੰਨਾ ਭਰ ਜੂ ਦੁੱਧ ਭਾਜੀ?
ਇਹ ਜੱਗੇ ਵੀਰ ਗਰੰਟੀ ਤੇ ਆਈ ਵੀ 18-20 ਕਿਲੋ ਭਰ ਜੂਗੀ ਤੇ ਭਰ ਵੀ ਇਹਨੇ ਜਾਣਾ ਜੇ ਮੈਲਾ ਮੂਲਾ ਮਾਰਨਾ ਆ।
ਅੱਛਾ ਜੀ।
ਇਹ ਟਾਈਮ 15 ਕਿਲੋ ਹਾਜ਼ਰ ਨਾਜ਼ਰ ਦੁੱਧ ਤਿਆਰ ਆ।
ਠੀਕ ਆ। ਠੀਕ ਹੈ, ਜਵਾਕ ਹੀ ਪਿੱਛੇ?
ਹਾਂ, ਅਜੇ ਆਈਆਂ ਪੈਣੇ ਪੁਣੇ, ਤੁਹਾਨੂੰ ਵੀ ਪਤਾ ਫਰਕ ਪੈ ਜਾਂਦਾ।
ਪੈ ਜਾਂਦਾ ਫਰਕ, ਕਿਉਂਕਿ ਪੈਂਡਾ ਵੀ ਕਾਫੀ ਦੂਰ ਦਾ ਨਾ।
ਹਾਂ, ਪੈਂਡਾ ਬੜਾ ਦੂਰ ਦਾ ਜੱਗੇ ਵੀਰ।
ਹਾਂਜੀ, ਜਵਾਕ ਹੀ ਮਾਂ ਪਿੱਛੇ ਦੇ?
ਹਾਂਜੀ, ਜਵਾਕ ਮਗਰ ਕੱਟਾ ਵੀਰ ਜੀ ਇਹਦੇ।
ਠੀਕ ਆ ਜੀ, ਮੇਲ ਕਾਫ
ਆਹ ਕੱਟਾ ਦਿਖਾ ਦੋ ਤਾਜ਼ਾ
ਬਿਲਕੁਲ
ਆ ਗਿਆ ਜੀ,
ਹੀ, ਬਿਲਕੁਲ
ਤਾਜੀ ਸੂਈ ਆ।
ਬਿਲਕੁਲ ਤਾਜ਼ਾ ਬੱਚਾ ਤੁਸੀਂ ਵੇਖ ਸਕਦੇ ਜੇ, ਹਜੇ ਕਾਲੀ ਲੂਈ ਆ।
ਤਾਜ਼ਾ ਵੀਰ। ਹਾਂ, ਬਿਲਕੁਲ ਤਾਜ਼ਾ।
ਠੀਕ ਹੈ ਜੀ, ਠੀਕ ਆ।
ਹਾਂ, ਲਓ ਵੀਰ ਜੀ,
ਖੋਲਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਸੂਆ ਕਿੰਨਵਾਂ ਸੂਈ ਭਾਜੀ?
ਸੂਆ ਦੂਜਾ ਸੂਈ ਹੈ ਵੀਰ ਜੀ, ਛਿੱਗੀ ਮੂੰਹ, ਅਜੇ ਜਵਾਨ ਵੀ ਨਹੀਂ ਹੋਈ।
ਠੀਕ ਹੈ ਜੀ, 6 ਦੰਦ ਜੇ ਮੂੰਹ ਵੀ ਅਜੇ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਕੜਾ ਵਾ।
ਹਾਂ, ਇਹ ਤਾਂ ਆਹ ਵੇਖੋ, ਅਜੇ ਜੱਗੇ ਵੀ ਨਵਾਈਆਂ ਨਵਾਈਆਂ ਹੁੰਦੀਆਂ, ਹੋਰ ਲਿਸ਼ਕ ਮਾਰਨੀ।
ਹਾਂਜੀ ਹਾਂਜੀ, ਨਹੀਂ ਠੰਡ ਬਹੁਤ ਆ ਜੀ, ਚਲੋ ਕੋਰਾ ਕਰ ਅੱਜ ਪੈ ਗਿਆ।
ਹਾਂ ਹਾਂਜੀ ਹਾਂਜੀ।
ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਤਕੜਾ ਵਾ ਤੇ ਚੱਡਾ ਤੁਸੀਂ ਵੇਖ ਸਕਦੇ ਜੇ, HF ਗਾਵਾਂ ਨੂੰ ਕੱਟਣ ਦੀ ਆ। 18 ਲੀਟਰ ਦੀ ਗਰੰਟੀ ਤੇ ਆਈ ਆ ਤੇ ਚੱਡੇ ਦੇ ਨਾੜਾਂ ਨੂੜਾਂ ਜਿਹੜੀਆਂ ਦੋਵਾਂ ਸਾਈਡਾਂ ਤੇ, ਓਨਾ ਹੀ ਅੱਗੇ ਨੂੰ ਚੱਡਾ ਤੇ ਓਨਾ ਹੀ ਪਿੱਛੇ ਨੂੰ।
ਸਿੰਘ
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਐਨ ਰਿੰਗ ਸਿੰਗ ਲੱਗਾ ਕਰਮ ਵਾਲੀ ਨੂੰ ਤੇ ਹੈ ਵੀ ਸਿੰਗਲ ਹੱਡੀ। ਚਲੋ ਕੋਈ ਭਰਾ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਬਾਕੀ ਸੇਵਾ ਦੇ ਕੋਈ 20 ਵੀ ਚੋ ਸਕਦਾ ਵਾ।
ਗੱਲ ਸੇਵਾ ਦੀ ਆ ਜੱਗੇ ਵੀਰ।
ਬਿਲਕੁਲ ਬਿਲਕੁਲ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਚੱਡੇ ਵੱਲੋਂ ਤੇ ਨਜ਼ਰ ਨਹੀਂ ਹਟਣ ਦੀ ਤੇ।
ਹਾਂ, ਸਹੀ ਗੱਲ ਹੈ ਜੱਗੇ ਵੀਰ।
ਬਿਲਕੁਲ ਬਿਲਕੁਲ, ਇਹ ਤੇ ਕਿਸੇ ਕਰਮ ਵਾਲੇ ਪਸ਼ੂ ਨੂੰ ਜੱਗੇ ਵੀਰ ਹੁੰਦਾ ਏ।
ਹਾਂ, ਬੱਚਾ ਲਾ ਕੇ ਧਾਰਾ ਮਰਾ ਦਈਏ ਵੀਰ ਜੀ।
ਬਿਲਕੁਲ ਬਿਲਕੁਲ, ਵਿਰਲੇ ਵਿਰਲੇ ਨੂੰ।
ਮਰਾ ਦੋ, ਮਰਾ ਦੋ, ਮਰਾ ਦੋ ਵੀਰ ਜੀ।
ਲਓ ਵੀਰ।
ਹਾਂ ਬਿਲਕੁਲ, ਇਹ ਚਲੋ ਆਈ ਆ ਜੱਗੇ ਵੀਰ ਪੈਣੇ ਪੂਣੇ ਜੇ, ਪਰ ਹਰਪਾਲ ਵੀਰ ਦੀ ਜੱਗੇ ਵੀਰ ਇੱਕ ਚੀਜ਼ ਹੈਗੀ ਆ,
ਹਾਂ, ਆਈ ਪੈੜੇ ਚ ਆਈ ਆ।
ਹਾਂਜੀ ਭਾਜੀ।
ਸ਼ੁਰੂ ਤੋਂ ਰਿਕਾਰਡ ਆ ਵੀ ਝੋਟੀਆਂ ਨੇ ਚੰਗੀਆਂ ਲਿਆਉਣੀਆਂ।
ਚੰਗੀਆਂ ਲਿਆਉਣੀਆਂ,
ਚੰਗੀਆਂ ਲਿਆਉਣੀਆਂ,
ਹਾਂ ਹਾਂ
ਕਿਉਂਕਿ ਚੰਗੀ ਚੀਜ਼ 'ਚ ਵਾਧਾ ਭਾਜੀ।
ਚੰਗੀ ਚੀਜ਼ ਬੜਾ ਵਾਧਾ ਵੀਰ ਜੀ।
ਬਿਲਕੁਲ ਬਿਲਕੁਲ, ਕੋਈ ਕਮੀ ਵਾਲੀ ਗੱਲ ਨਹੀਂ ਹੁੰਦੀ,
ਹਾਂਜੀ।
ਨਾ ਨਾ ਜੀ, ਨਾ ਨਾ।
ਕਿਉਂਕਿ ਵੀਰ ਨੇ ਆਪ ਸਪੈਸ਼ਲ ਜਾ ਕੇ ਤੇ ਫਿਰ ਪਸ਼ੂ ਲਿਆਉਣੇ ਹੁੰਦੇ।
ਹਾਂਜੀ ਹਾਂਜੀ।
ਅੱਛਾ ਜੀ, ਉੱਧਰ ਜਾ ਕੇ।
ਹਾਂ, ਆਪ ਜਾ ਕੇ, ਕਿਉਂਕਿ ਚਲੋ ਆਪਾਂ ਵੀਰ ਦੀਆਂ ਵੀਡੀਓ ਵੇਖੀ ਦੀਆਂ ਪਹਿਲਾਂ, ਆਪਣੇ ਨਾਲ ਪਿਆਰ ਬੜਾ ਏ।
ਠੀਕ ਹੈ, ਠੀਕ ਹੈ। ਹਾਂਜੀ।
ਇਹ ਆ ਵੀ ਚੰਗੀ ਤੋਂ ਚੰਗੀ ਵੀਰ ਨੇ ਮੈਂ 6-6 ਲੱਖ ਤੱਕ ਵੀ ਵੇਚੀ ਆ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਆ ਵੇਚੀ ਆ ਵੀਰ ਜੀ, ਤੁਹਾਨੂੰ ਪਤਾ ਚੰਗੀ ਮੱਝ ਦੇ ਆਪਾਂ ਸ਼ੌਕੀਨ ਬੜੇ ਆ।
ਸ਼ੌਕੀਨ ਆ।
ਹੁਣ ਇਹ ਵੀ ਜਿਹੜਾ ਕੋਈ ਮੱਝ ਲੈ ਜੂ ਯਾਦ ਕਰੂਗਾ।
ਠੀਕ ਹੈ, ਠੀਕ ਹੈ।
ਹਾਂ
ਇਹ ਝੋਟੀ 'ਚ ਨਹੀਂ ਕੋਈ ਕਮੀ, ਚਲੋ ਵੱਡੀ ਆ ਝੋਟੀ, ਛੋਟੀ ਨਹੀਂ ਆ।
ਨਹੀਂ, ਕੋਈ ਸ਼ੱਕ ਨਹੀਂ ਇਹਦੇ ਮੂੰਹੋਂ ਵੀ ਛੇ ਦੰਦ ਆ
ਛੋਟੀ ਨਾ ਮੰਨ ਕੇ ਲਾ ਲਓ ਵੀਰ।
ਹਾਂ ਬਿਲਕੁਲ।
ਤੇ ਕੱਦ ਅਜੇ ਹੋਰ ਕਰ ਜਾਣਾ ਕਰਮ ਵਾਲੀ ਨੇ। ਬਿਲਕੁਲ ਨਵੀਂ ਝੋਟੀ ਆ। ਬਾਕੀ ਲਾਈਵ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਵਾ ਪਸਮਾ ਦਿਖਾ ਦੇਣਾ ਵਾ।
ਇਹਦੇ ਬੱਚੇ ਨੂੰ ਚੁੰਗਣ ਦੀ ਪੂਰੀ ਜਾਚ ਨਹੀਂ ਆਈ ਅਜੇ।
ਹਾਂਜੀ ਹਾਂਜੀ। ਹਰਪਾਲ ਵੀਰ, ਬਹੁਤਾ ਘਰ ਵਾਲੇ ਵੀਰਾਂ ਨੂੰ ਇਹ ਹੁੰਦਾ ਵੀ ਪਸ਼ੂ ਸੀਲ ਠੰਡਾ ਹੋਵੇ
ਹਾਂਜੀ,
ਸੀਲ ਹੋਵੇ,
ਸੀਲ ਠੰਡਾ ਹੋਵੇ।
ਦੁੱਧ ਤੇ ਚਲੋ ਹਰ ਇੱਕ ਨੂੰ ਪਤਾ ਹੈ ਤਾਜੀ ਸੂਈ ਇਹਨੇ ਵਧਣਾ ਹੀ ਆ, ਠੀਕ ਹੈ ਨਾ।
ਵਧਣਾ ਵਧਣਾ ਵਧਣਾ।
ਪਸ਼ੂ ਜਿਹੜਾ ਸੀਲ ਠੰਡਾ ਜੱਗੇ ਵੀਰ ਹੈ ਉਹਦਾ ਵਾਧਾ ਏ।
ਉਹਦਾ ਵਾਧਾ ਹੁੰਦਾ। ਹਾਂਜੀ ਹਾਂਜੀ
ਹਾਂਜੀ, ਉਦਾਂ ਮੰਨ ਲਓ ਰਾਤੀ ਜਦੋਂ ਆਪਣੀ ਗੱਲ ਹੋਈ ਆ ਨਾ ਵੀਰ ਨਾਲ,
ਹਾਂਜੀ।
ਹਾਂਜੀ ਹਾਂਜੀ
ਵੀਰ ਮੈਨੂੰ ਕਹਿੰਦਾ ਵੀ ਝੋਟੀਆਂ ਆ ਗਈਆਂ ਚਾਰ,
ਠੀਕ ਆ।
ਹਾਂਜੀ ਹਾਂਜੀ
ਇੱਕ ਮੈਂ ਚਲੋ ਵੀਰ ਕਹਿੰਦਾ ਇੱਥੋਂ ਹੀ ਮੈਂ ਆਪਾਂ ਲਈ ਆ,
ਹਾਂਜੀ।
ਅੱਛਾ।
ਕਹਿੰਦਾ ਪੰਜਾਂ ਦੀ ਪਾਉਣੀ ਆ, ਤੇ ਵੀਰ ਕਹਿੰਦਾ ਚੱਲ ਗਈ ਆ, ਚਲੋ ਹਾਂ, ਕਹਿੰਦਾ ਤੁਹਾਡੇ ਤੋਂ 10 ਮਿੰਟ ਹੀ ਪਹਿਲਾਂ ਵਿਕੀ।
ਠੀਕ ਹੈ, ਠੀਕ ਹੈ। ਚਲੋ ਹਾਂ, ਵਧੀਆ, ਚਲੋ ਵਿਕਿਆ ਚੰਗਾ ਨਾ।
ਵਧੀਆ ਚੰਗਾ ਵੀਰ ਜੀ,
ਹਾਂ ਨਹੀਂ ਵਿਕਿਆ ਹੀ ਕਾਰ ਆ,
ਹਾਂ, ਬਿਲਕੁਲ
ਵਧੀਆ ਘਰ ਆ ਵੀਰ ਜੀ।
ਬਹੁਤ ਵਧੀਆ।
ਬਿਲਕੁਲ ਜੀ।
ਹਾਂ, ਉਹਦੇ ਸਿੱਧੇ
ਦੇਖੋ
ਲਓ ਜੀ, ਥਾਣ ਜਿਹੜਾ
ਵੇਖੋ ਵੀਰ ਜੀ, ਇਹ ਤੁਹਾਨੂੰ ਪਤਾ
ਹਾਂਜੀ ਹਾਂਜੀ,
ਐਨ ਡਰਦੀ ਹੈ ਥੋੜਾ ਜਿਹਾ,
ਬਰੀਡਾਂ ਵੇਖ ਲਓ, ਹਿਲਦੀਆਂ ਨੀ ਜਿੱਥੇ ਖਲੋ ਜਾਣ।
ਹਾਂ ਬਿਲਕੁਲ ਬਿਲਕੁਲ।
ਥਾਣ ਵੇਖ।
ਕਿੱਲੇ ਗੜਵਾ ਪਸਮਾ ਵਾ।
ਹਰਪਾਲ ਲੈਣਾ ਭਾਂਡਾ ਕੇ
ਨਹੀਂ ਨਹੀਂ, ਇਦਾਂ ਚੋ ਦੇ ਘੁਮਾ ਦਿੰਦੇ।
ਲਓ ਜੀ, ਅਗਲੇ ਥਾਂ ਦੀ ਚਵਾਈ ਤੁਸੀਂ ਵੇਖ ਸਕਦੇ ਜੇ, ਐਨ ਮੋਟਰ ਵਾਲਾ ਹੀ
ਦੇਖੋ ਵੀਰ ਜੀ, ਬਾਈ ਵੇਖੋ,
ਵੇਖੋ ਜੀ,
ਹਿਸਾਬ ਕਿਤਾਬ ਆ।
ਕਿਉਂ ਥੱਲੇ ਕੀ ਦੁੱਧ ਰੋੜਨਾ ਆ।
ਥਣ ਬੜਾ ਪਿਆਰਾ ਵੇਖੋ।
ਹਾਂਜੀ ਹਾਂਜੀ ਹਾਂਜੀ।
ਵੇਖੋ
ਨਹੀਂ ਠੀਕ ਆ ਵੀਰ,
ਠੀਕ ਹੈ ਜੀ, ਮਗਰਲੇ ਥਣਾਂ ਦੀ ਚਵਾਈ ਵੀ ਜਿਹੜੀ ਐਨ ਇੱਕ ਨੰਬਰ ਆ।
ਬੱਚਾ ਬਣ ਚੋਏ ਇਹ ਦੇਖਣਾ। ਤੋਰਦੀ ਹੈ ਵੀਰ ਜੀ,
ਤੋਰੋ ਤੋਰੋ
ਤੋਰ ਦੋ, ਕੋਈ ਨਾ।
ਤੋਰ। ਮੈਂ ਥਣ ਕੱਢੇ ਵੀਰ ਜੀ, ਪਤਾ ਨਹੀਂ ਹੁਣ ਝੋਟੀ ਨੇ
ਤੋਰੋ। ਅਜੇ ਜੇ ਜੱਗੇ ਚਲੋ ਸਿਆਣੇ ਕਹਿੰਦੇ ਜਿਹੜਾ ਮੰਨ ਲਓ ਹੀਰੇ ਹੁੰਦੇ ਉਹ ਮੰਨ ਲਓ ਰੂੜੀਆਂ ਦੇ ਪਏ ਪਛਾਣੇ ਜਾਂਦੇ, ਝੋਟੀ ਨਵਾਈ
ਹਾਂ, ਪਛਾਣੇ
ਪਛਾਣੇ ਜਾਂਦੇ।
ਧਵਾਈ ਹੁੰਦੀ ਝੋਟੀ ਦੇ।
ਜਾਂਦੇ, ਪਛਾਣੇ।
ਹਾਂ, ਵੇਖੋ ਥਣ ਵੀਰ ਜੀ ਹੁਣ
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਵੇਖ ਜੱਗੇ,
ਵੇਖੋ।
ਲਓ ਜੀ, ਐਨ ਕਿੱਲੇ ਗੜਵਾ ਪਸਮਾ ਵਾ ਤੇ ਗਿੱਠੋਂ ਪਰ ਥਣ ਲੱਗਾ ਪਿਆ ਕਰਮ ਵਾਲੀ ਨੂੰ। ਓਨਾ ਹੀ ਚੱਡਾ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਆ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਬਸ ਬਸ,
ਹੁਣ ਜਿਹੜਾ ਮੌਕੇ ਤੇ 15 ਲੀਟਰ ਤਿਆਰ ਆ, ਕੋਈ ਬੌਲਾ ਲਾ ਲੇ ਤੇ ਕੋਈ ਦੁੱਧ ਲਾ ਲੇ ਅਜੇ ਹਨਾ।
ਐ 15 ਲੀਟਰ ਦਾ ਵੀਰ ਮਨਾ ਕੇ ਦਵਾਂਗੇ ਨਾ।
ਪੰਜਾਂ ਦਿਨਾਂ ਦੀ ਸਾਰੀ ਸੂਈ ਆ।
ਬਿਲਕੁਲ ਬਿਲਕੁਲ।
ਇਹਦਾ ਮੁੱਲ ਭਾਜੀ ਫਿਰ ਕਿੰਨਾ ਕੁ ਜੇ?
ਮੁੱਲ ਤੇ ਵੀਰ ਜੀ ਮੇਰਾ ਇਰਾਦਾ 2 ਲੱਖ ਹੀ ਕਰੀ ਜਗੇ। ਵੇਖੋ ਥਾਣ ਵੇਖੋ।
ਮਾਲ ਪਹਿਲੀ ਵੀਡੀਓ ਆਪਣੇ ਚੈਨਲ ਤੇ ਪੈਣੀ ਆ,
ਅੱਛਾ ਜੀ, ਜਾਇਜ਼ ਪਾਈਏ।
ਹਾਂਜੀ,
ਪਹਿਲੀ ਵੀਡੀਓ ਆਪਣੇ ਚੈਨਲ ਤੇ ਪੈਣੀ ਆ ਹੈਂ।
ਚੱਲ ਵੀਰ ਜੀ ਫਿਰ ਡੇਢ ਦੀ ਦੇ ਦਈਏ, ਬਗੀਚੇ ਵੀ ਡੇਢ ਦੀ ਕਰ ਲਓ, ਜਿੰਨਾ ਤੁਸੀਂ ਆਖੋ, ਜਿੰਨੇ ਨੂੰ ਆਓ ਨਹੀਂ ਦੇ ਦਾਂਗੇ।
ਕਰ ਦਈਏ ਮਾਨ ਕਰਕੇ ਨਾ ਭਰਾ ਹੈ ਤੂੰ। ਨਹੀਂ, ਮੈਂ ਨਹੀਂ ਕਹਿਣਾ, ਪਤਾ ਕੀ ਆਪਣੀ ਹੱਥ ਨਹੀਂ ਹੈਗੀ ਵੀ
ਅੱਛਾ ਜੀ,
ਹਾਂਜੀ ਹਾਂਜੀ,
ਘਟਾਈ ਜਾਈਏ, ਭਰਾ ਹੈ ਆਪਣਾ ਹਨਾ, ਤੂੰ ਆਪ ਹੀ ਕਰਨਾ ਹੈ ਅੱਜ। ਫਿਰ ਮੈਂ ਥੋੜਾ ਬਹੁਤਾ ਕਰ ਦੂੰਗਾ।
ਬਗੀਚੇ ਵੀਰ 1.30 ਦੀ ਦੇ ਦਈਏ।
ਇੱਕ ਤੀਹ ਦੀ ਹੋਰ ਛੱਡ ਦਈਏ ਫਿਰ,
ਹਾਂ, ਨਹੀਂ ਉਹ ਛੱਡਣ ਵਾਲਾ ਮੌਕਾ ਨਹੀਂ ਰਹਿ ਗਿਆ ਮੇਰੋ ਇੰਨੇ।
ਥੋੜਾ ਜਿਹਾ ਕਰ ਦਈਏ, ਕਰ ਦਈਏ।
ਹਾਂਜੀ, ਕਰ ਦੋ ਜਿੰਨਾ ਕਰਨਾ।
ਗੁੱਸਾ ਤਾਂ ਨਹੀਂ ਕੋਈ ਮੁੜ ਕੇ ਮੇਰਾ ਭਰਾ
ਨਾ ਨਾ, ਗੁੱਸਾ ਕੋਈ ਨਹੀਂ, ਜਿੰਨਾ ਕਰ ਦੋ
ਨਹੀਂ ਚੰਗੀ ਆ
ਨਾ ਕਰੇ।
ਪੂਰਾ ਪਹਿਲੀ।
ਝੋਟੀ, ਝੋਟੀ 'ਚ ਨਹੀਂ ਕੋਈ ਸ਼ੱਕ।
ਜੱਗੇ 100 ਰੁਪਈਆ ਛੋਟ ਹੀ ਕਰੀਏ, ਸਵਾ ਚੋਂ,
ਹਾਂਜੀ
ਹਾਂਜੀ, ਸਵਾ ਕਰ ਦਈਏ ਯਾਰ, ਤਾਂ ਆਪਣਾ ਤੇਰਾ ਪ੍ਰੇਮ ਬੜਾ, ਤੂੰ ਆਖਿਆ ਵੀ ਅੱਜ ਕਮਾਈ ਨਹੀਂ ਕਰਨੀ, ਇਹੋ ਗੱਲ
ਸਵਾ ਚੋਂ ਛੋਟ ਹੀ ਕਰੀਏ। ਹਾਂ,
ਹਾਂਜੀ
ਹੋਈ ਨਾ
ਕੱਲ ਮੈਂ ਆਖਿਆ ਤੁਹਾਨੂੰ
ਹਾਂਜੀ
ਆਪਣੇ, ਇਹੋ ਹੀ ਨਾ।
ਆਉਂਦੇ ਹੀ ਇਹ ਗੱਲ, ਮੈਂ ਕਿਹਾ ਤੁਸੀਂ ਤਿੰਨਾਂ ਚੋਂ ਕੀਤੀ ਆ ਕਮਾਈ, ਕੀਤੀ ਆ ਤਿੰਨਾਂ ਚੋਂ।
ਹਾਂ, ਇਹ ਵੀਰ ਪਤਾ ਕੀ ਕਰਾਂ, ਆਪਣੀ ਯਾਰੀ ਬੜੇ ਚਿਰ ਦੀ, ਆਪਾਂ ਕੋਈ ਰੁਪਈਆ ਨਹੀਂ
ਬੜਾ ਪੁਰਾਣਾ ਪਿਆਰ ਹੈ ਆਪਣਾ।
ਹਾਂਜੀ ਹਾਂਜੀ।
ਵਿੱਚੋਂ ਲੈਣਾ।
ਹਾਂ
ਅੱਛਾ,
ਇੱਕ ਇੱਥੇ ਆ ਜਾਓ ਮਾੜਾ, 1.20 ਦੀ ਹਾਂ ਨਾ ਹੀ ਦੇ ਦਾਂਗੇ, ਪਰ ਇੰਨੇ ਦੀ ਕੋਈ ਦਊਗਾ ਨਾ।
ਹਾਂ, ਨਹੀਂ ਬਿਲਕੁਲ ਨਹੀਂ, 15 ਕਿਲੋ ਦੁੱਧ ਵਾਲੀ ਨਹੀਂ ਦਿੰਦਾ,
ਨਹੀਂ ਦਊਗਾ, ਸਹੀ ਗੱਲ ਆ।
ਹਾਂਜੀ, ਨਹੀਂ ਦਿੰਦਾ।
ਨਹੀਂ ਦਿੰਦਾ ਵੀਰ, ਇਹ ਤੇ ਗੱਲ ਹੈਗੀ ਵੀਰ।
ਥੱਲੇ ਥਣ ਭਾਂਡਾ ਵੇਖ ਲਿਆਣਗੇ,
ਠੀਕ ਆ ਠੀਕ ਆ ਠੀਕ
ਹਾਂ ਨਹੀਂ ਨਹੀਂ, ਗੱਲ
1.20 ਦੀ ਹਾਂ ਨਾ ਹੀ ਦੇ ਦਾਂਗੇ ਜੱਗੇ ਵੀਰ।
ਠੀਕ ਆ ਠੀਕ ਆ। ਲਓ ਜੀ,
ਜੱਗੇ ਵੀਰ
ਹਾਂ
ਹਾਂਜੀ,
ਕੋਈ ਅੱਖਾਂ ਮੀਟ ਕੇ ਝੋਟੀ ਲੈ ਜਾ, ਕਮੀ ਵਾਲੀ ਨਹੀਂ ਕੋਈ ਗੱਲ ਹੈਗੀ।
ਹਾਂ ਹਾਂ
ਚਲੋ ਆਪਾਂ ਇਹ ਨਹੀਂ ਕਹਿ ਸਕਦੇ
ਬਿਲਕੁਲ ਬਿਲਕੁਲ ਸਹੀ ਗੱਲ,
ਹਾਂ,
ਕੋਈ ਕਮੀ ਨਹੀਂ, ਇੱਥੇ ਆਣ ਕੇ ਵੀਰ ਵੇਖੋ ਵੀਡੀਓ ਤੋਂ ਦੂਣੀ ਦਿਖੂਗੀ।
ਵੇਖੋ।
ਬਿਲਕੁਲ
ਹਾਂਜੀ ਹਾਂਜੀ,
ਠੀਕ ਆ,
ਬਿਲਕੁਲ ਸਹੀ ਗੱਲ ਹੈ। ਲਓ ਜੀ, 1
ਆਹ ਗੱਲ ਹੈ ਵੀਰ ਜੀ।
ਕੋਈ ਮੰਨ ਲਓ ਉਂਗਲ ਨਹੀਂ ਝੋਟੀ 'ਚ ਕਰ ਸਕਦਾ,
ਲੱਖ।
ਨਾ ਨਾ ਨਾ, ਉਂਗਲ
ਠੀਕ ਹੈ ਜੀ,
ਜਿਹੜੀ ਗੱਲ ਆ ਬਸ।
ਨਹੀਂ ਕਰਦੇ ਭਾਈ, ਏਡੀ ਦੂਰੋਂ ਆਪਾਂ ਨੂੰ ਫਾਇਦਾ ਕੋਈ ਜਾਣਦਾ ਤੇ।
ਫਾਇਦਾ ਕੀ ਆ, ਸਹੀ ਗੱਲ ਹੈ।
ਹਾਂ
ਹਾਂ
ਲਓ ਜੀ, ਬਿਲਕੁਲ ਹੀ ਨਾਰਮਲ
ਠੀਕ ਹੈ ਨਾ,
ਹਾਂਜੀ ਹਾਂਜੀ,
ਰੇਟ, ਇਸ ਤੋਂ ਪਰੇ ਰੱਬ ਦਾ ਨਾਂ ਹੀ ਆ,
ਨਾਰਮਲ ਰੇਟ ਆ, ਜਾਇਜ਼ ਰੇਟ ਆ।
ਜਾਇਜ਼ ਰੇਟ ਆ।
ਜਾਇਜ਼ ਮੁੱਲ ਆ। ਤੇ ਆ ਜੋ ਹੁਣ ਤੋਕੜ ਗੱਬਣ।
ਹਾਂਜੀ, ਇਹ ਮੰਨ ਲਓ ਵੀਰ ਜੀ ਹੁਣੇ ਤੁਹਾਡੇ ਸਾਹਮਣੇ ਚੈੱਕ ਪਾਸ ਕਰਾਈ ਆ, 45 ਦਿਨਾਂ ਦੀ ਦੱਸੀ
ਹਾਂਜੀ,
ਉਹ ਦਿਖਾ ਦਿਓ ਲਿਫਾਫਾ
ਆ। ਆਹ ਲਿਫਾਫਾ ਜੇ ਦਿਖਾ ਦਿਓ ਮਾੜਾ ਜਿਹਾ।
ਠੀਕ ਆ ਜੀ। ਲਓ ਜੀ, ਸਾਡੇ ਸਾਹਮਣੇ ਆ ਸ਼ੱਕ ਦੇ ਵਿੱਚ ਵੀ ਡਾਕਟਰ ਦੱਸ ਕੇ ਗਿਆ ਵਾ,
ਹਾਂ ਹਾਂਜੀ ਹਾਂਜੀ, ਆਂਦੇ ਵੀ ਇੱਕ ਨਾ ਬਗੀਚੇ ਵੀ ਰੋਲ ਕਰਨੇ, 45 ਦਿਨਾਂ ਦੀ ਦੱਸ ਕੇ ਵੀ ਛੱਕ 'ਚ ਦੱਸ ਕੇ ਵੀ ਸੂਣ ਵਾਲੀ ਆ, ਟੀਕਾ ਲਵਾਤਾ, ਟੀਕਾ ਲਵਾਤਾ ਵੀਰ ਜੀ, ਲਵਾਤਾ।
ਇਹ ਕੀ ਕਹਿੰਦੇ ਵੀ ਇੱਕ ਵਾਰੀ ਹੋਰ ਕਰਨੀ ਪੈਣੀ। ਠੀਕ, 45 ਦਿਨਾਂ ਦੀ ਦੱਸੀ ਆ, ਟੀਕਾ ਲਵਾਤਾ। ਠੀਕ ਆ, ਵਧੀਆ। ਹਾਂ ਠੀਕ ਆ, ਸ਼ੱਕ ਚ ਦੱਸੀ ਆ।
ਹਾਂ, ਤੇ ਛੱਕ 'ਚ ਦੱਸੀ ਆ ਤੇ 10 ਕਿਲੋ ਪਾਣੀ ਵਰਗਾ ਦੁੱਧ ਦੇ ਥੱਲੇ
ਠੀਕ ਆ, ਠੰਡਾ ਕਰ
ਠੰਡਾ ਕਰਕੇ।
ਠੰਡਾ ਕਰ।
ਲਓ ਵੀਰ ਜੀ।
ਠੀਕ ਹੈ,
ਤੇ ਐ ਥਣ 'ਚ ਨਾ ਥੋੜੀਆਂ ਧਾਰਾਂ ਵੀਰ ਜੀ ਘੱਟ, ਜੇ ਦੱਸਣਾ ਜ਼ਰੂਰੀ ਆ
ਅੱਛਾ ਨਹੀਂ,
ਨਹੀਂ ਨਹੀਂ, ਬਿਲਕੁਲ ਬਿਲਕੁਲ,
ਹਨਾ।
ਵਧੀਆ ਗੱਲ ਆ ਹਰਪਾਲ ਵੀਰ,
ਆਪਾਂ ਤੁਹਾਨੂੰ ਪਤਾ ਵੀ ਉਹੋ ਜਿਹਾ
ਨਹੀਂ ਸਹੀ ਗੱਲ, ਸਿਆਣੀ ਗੱਲ ਆ,
ਬਿਲਕੁਲ।
ਨਾ ਪੈਸਾ ਆਪਾਂ ਲੈਣਾ ਤੇ ਨਾ ਆਪਾਂ ਦੇਣਾ, ਇਹੋ ਜਿਹਾ
ਪੈਸੇ ਨਾ ਨਾ ਨਾ, ਵਧੀਆ ਗੱਲ ਆ।
ਬਿਲਕੁਲ ਬਿਲਕੁਲ।
ਕੰਮ ਕਰਨਾ ਨਹੀਂ।
ਹਾਂਜੀ ਹਾਂਜੀ,
ਕਿੰਨੀਆਂ ਕੁ ਧਾਰਾਂ ਦਾ ਵੀਰ ਜੀ ਫਰਕ ਹੋਊ?
ਮੰਨ ਲਓ ਵੀ ਅੱਧਾ ਕਰਕੇ ਲਵੇ ਵੀਰ ਜੀ, ਅੱਧਾ ਕਰਕੇ ਲਵੇ,
ਅੱਧਾ ਕਰਕੇ ਦਈਏ। ਠੀਕ ਹੈ, ਠੀਕ, ਬਹੁਤ
ਠੀਕ ਹੈ ਠੀਕ ਹੈ।
ਅੱਧਾ ਕਰਕੇ ਲਵੇ ਜੀ।
ਵਧੀਆ ਗੱਲ ਹੈ ਨਾ,
ਹਾਂ, 10
ਨਹੀਂ ਸਿਆਣੀ ਗੱਲ ਆ ਭਾਜੀ,
ਸਿਆਣੀ ਗੱਲ,
ਕਿਲੋ ਦੁੱਧ ਜੋ ਵੀਰ ਜੀ।
ਦੱਸਣਾ ਸੱਚ, ਜਿਹੜਾ ਸੱਚ
ਵਧੀਆ। ਨਹੀਂ
ਹਾਂ
ਬਹੁਤ ਫਾਇਦਾ ਸੱਚ ਦਾ, ਗਾਹਕ ਜੁੜਦੇ ਆ।
ਇਹ ਚੀਜ਼ ਨਾਲ ਵੇਖੋ, ਵੇਖਣ ਨੂੰ ਪੂਰਾ
ਹਾਂਜੀ,
ਹਾਂ ਹਾਂ, ਵੇਖਣ ਨੂੰ ਕੋਈ
ਹਾਂ ਗਾਹਕ ਜੁੜਦਾ ਨਹੀਂ
ਵੇਖਣ ਨੂੰ ਬਰਾਬਰ ਹੈ ਥਾਣਾ।
ਜਾਪਦਾ ਨਹੀਂ ਆ, ਪਰ ਆਪਾਂ ਜਿਹੜੀ ਸੱਚਾਈ ਉਹੀ ਦੱਸਾਂਗੇ।
ਜਾਂਦਾ।
ਨਹੀਂ ਸਿਆਣੀ ਗੱਲ ਆ, ਸਿਆਣੀ ਗੱਲ ਆ।
ਬਿਲਕੁਲ ਚੰਗੀ ਗੱਲ ਆ ਹਰਪਾਲ।
ਹਾਂਜੀ,
ਲਓ ਜੀ, 45 ਦਿਨਾਂ ਦੀ ਸ਼ੱਕ ਦੇ ਵਿੱਚ ਦੱਸ ਕੇ ਗਿਆ ਡਾਕਟਰ।
ਇਹ ਆ ਵੀ 20 ਦਿਨਾਂ ਤੱਕ ਚੈੱਕ ਹੋ ਜੂਗਾ।
ਹਾਂ, 20 ਦਿਨਾਂ ਤੱਕ ਪੂਰੀ ਚੱਕ ਪਾਸ ਹੋ ਜੂਗੀ ਵੀਰ ਜੀ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਤੇ ਕੱਦ ਜਿਹੜਾ ਬਹੁਤ ਹੀ ਚੰਗਾ ਵਾ। ਕਿੰਨਵੇਂ ਸੂਏ ਨੂੰ ਗਾਹ ਭਾਜੀ?
ਇਹ ਤੀਸਰਾ ਸੂਆ ਸੂਗੀ ਗਾਂ ਐਰਕੀ ਵੀਰ ਜੀ, ਦੂਜੇ ਸੂਏ ਗੱਭਣ।
ਠੀਕ ਆ, ਤੇ 10 ਲੀਟਰ ਜਿਹੜਾ ਦੁੱਧ ਕੰਡੇ ਦਾ।
ਅਜੇ ਨਵਾਈਆਂ ਧਵਾਈਆਂ ਦੀਆਂ ਸੋਹਣੀਆਂ ਹੋਰ ਲੱਗਣੀਆਂ ਸੀ ਵੀਰ ਜੀ।
ਇਹਦਾ ਸੱਜਰ ਦਾ ਕਿੰਨਾ ਕੁ ਭਾਈ ਰਿਕਾਰਡ?
ਸੱਜਰ ਵੀਰ ਜੀ ਪਤਾ ਕਿ ਡੇਅਰੀ ਤੋਂ ਲਈ, ਡੇਅਰੀ ਤੋਂ 15-16 ਕਿਲੋ ਵਾਲੀ ਤੋਂ ਘੱਟ ਮੱਝ ਰੱਖਦੇ।
ਨਹੀਂ ਰੱਖਦੇ, ਸਹੀ ਗੱਲ ਆ।
ਹਾਂ
ਲਓ ਜੀ, ਡੇਅਰੀ ਦੀ ਆ ਝੋਟੀ, ਬਾਕੀ 15-16 ਲੀਟਰ ਜਿਹੜਾ ਦੁੱਧ ਮਿਲਕ ਰਿਕਾਰਡ ਦਾ ਹੈਗਾ ਵਾ ਸੱਜਰ ਦਾ।
ਹਾਂ, ਉਹ ਤੇ ਉੱਦਾਂ ਵੀਰ ਭਰਾ ਵੇਖ ਲੈਂਦੇ ਡੇਅਰੀ ਵਾਲਾ ਡੰਗਰ
ਹੁਣ 10 ਲੀਟਰ ਜਿਹੜਾ
ਹਾਂ ਨਹੀਂ, ਰੰਗ ਦਾ ਹੀ ਫਰਕ ਹੁੰਦਾ ਹੈ।
ਦਾ ਤੇ ਇੱਧਰ ਦਾ ਤੇ ਇੱਧਰ ਦਾ ਰੰਗ ਦਾ ਫਰਕ ਹੁੰਦਾ।
ਰੰਗ ਦਾ ਫਰਕ ਪੈ ਜਾਂਦਾ, ਕਿਉਂਕਿ ਉਹ 24 ਘੰਟੇ ਅੰਦਰ ਹੀ ਆ ਨਾ।
ਹਾਂ ਹਾਂ,
ਹਾਂ ਚਲੋ ਠੀਕ।
ਬਿਲਕੁਲ ਜੀ। ਲਓ ਜੀ, ਥਣ ਥੂਣ ਚੰਗਾ ਵਾ।
ਤੇ ਨਾੜਾਂ ਨੂੜਾਂ ਵੀ ਵੇਖ ਸਕਦੇ ਤੇ ਮਿਲਕ ਵੈਨ ਜਿਹੜੀ ਬਹੁਤ ਚੰਗੀ ਲੱਗੀ ਐਨ ਪੈਪਾਂ ਲੱਗੀਆਂ ਪਈਆਂ ਵਾ।
ਹਾਂ,
ਇਹਦਾ ਮੁੱਲ ਭਾਜੀ
ਇਹਦਾ ਵੀਰ ਜੀ ਮੁੱਲ ਨਿਗਾਹ ਜੇ 75 ਦੀ ਦੇ ਦਈਏ।
75 ਦੀ
ਜੱਗੇ ਆਫਰ ਹੀ ਲਾ ਦਈਏ ਛੋਟੀ ਜੀ, ਜਿੱਦਾਂ ਉਹ ਕੀਤਾ
ਹਾਂਜੀ,
ਨਹੀਂ ਕਰ ਦਈਏ ਜਾਇਜ਼?
ਇਹਦਾ ਵੀ ਕਰ ਦਈਏ ਜਾਇਜ਼ ਹੀ।
ਆਫਰ ਲਾ ਦਈਏ।
ਹਾਂ
ਹਾਂਜੀ,
ਚਲੋ ਵੀਰ ਜੀ, ਹਾਂ ਨਾ 70 ਦੀ ਦੇ ਦਈਏ।
70 ਦੀ
ਨਹੀਂ ਕਰ ਦਈਏ ਥੋੜਾ ਜਿਹਾ,
ਬਗੀਚਾ ਵੀਰਾਂ ਦਾ ਕਰਨਾ, ਪੁੱਛ ਲਓ ਉਹਨਾਂ ਨੂੰ।
ਕਰ ਦਈਏ ਜੱਗੇ ਵੀਰ ਜੀ 65 ਦੀ ਦੇ ਦਈਏ।
ਕਰ ਦਿਓ ਜੀ। 65 ਦੀ
ਪਾਣੀ ਦੀ ਧੱਕਾ ਹੋ ਜਾਂਦਾ ਇਹ।
ਨਹੀਂ ਹੁੰਦਾ ਕੋਈ ਨਹੀਂ ਆ, ਭਰਾ ਹੈ ਆਪਣਾ ਜਾਣ ਜਦੀ ਵੀ ਅੱਜ ਪਹਿਲੀ ਵੀਡੀਓ ਆ।
ਹਾਂਜੀ ਹਾਂਜੀ, ਪੱਕੀ ਇਹ ਗੱਲ ਹੈ।
ਹਾਂ
ਤਿੰਨ ਹੋਰ ਜੱਗੇ ਵੀਰ ਛੱਡ ਪਰੇ।
ਲਓ ਜੀ,
ਬਾਹਰ ਦੀ ਦੇ, ਪਰ ਇੰਨੇ ਦੀ ਦਊ ਨਾ 75 70 ਦਾ ਵਜਨ ਹੀ ਲਈ ਫਿਰਨ ਡਈ ਆ।
ਨਹੀਂ ਦੇਣੀ। ਨਹੀਂ, ਸਹੀ ਗੱਲ ਹੈ, ਸਹੀ ਗੱਲ।
ਹੈਂ, ਲਈ ਫਿਰਦੀ
ਵੀਰ
ਨਹੀਂ ਸਹੀ, ਨਹੀਂ ਨਹੀਂ,
ਜਾਂ ਨਹੀਂ ਫਿਰਦੀ?
ਬਿਲਕੁਲ ਨਹੀਂ ਹੈਗੀ
ਹੈਂ,
ਪੱਕਾ ਸਹੀ ਗੱਲ।
ਆ, ਸੜਦੀ ਵੈਸੇ ਹੀ ਹੈਗੀ
ਹਾਂ, 60 ਦੀ ਵਹੇ
60 ਦੀ ਵੈਸੇ ਹੈਗੀ ਆ।
ਹੈਗੀ,
ਹੈਗੀ ਆ। ਹੈਂ, ਤੇ
ਨਹੀਂ ਜਾਇਜ਼,
ਕੋਈ ਕਮੀ ਵਾਲੀ ਗੱਲ ਨਹੀਂ।
62,000 ਦੀ ਛੋੜ ਹੀ ਕਰਾਂਗੇ। 10 ਕਿਲੋ ਮੇਰੇ ਕੋਲੋਂ ਦੁੱਧ ਜਿੱਦਾਂ ਮਰਜ਼ੀ ਚੋ ਕੇ ਲੈ ਜਾਓ।
ਬਸ ਤਿੰਨ ਟਾਈਮ ਚੋਲੇ, ਚਾਰ ਚੋਲੇ, ਬਾਕੀ ਵੀਰ ਦੇ ਇਹ ਸਿਰ ਦੇ ਵਿੱਚ ਜੋ ਦੱਸਦਾ ਨਿਕਲਦਾ ਹੋਈ
ਹਾਂ, ਨਿਕਲਦਾ ਹੋਈ ਆ।
ਉਹੀ ਨਿਕਲੂ। ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਨਹੀਂ ਕੋਈ ਗੱਲ ਹੈਗੀ।
ਹਾਂ,
ਲਓ ਜੀ,
ਕਿਉਂਕਿ
ਆਹ ਗੱਲ ਹੈ ਵੀਰ,
ਜਾਇਜ਼ ਆ ਮੁੱਲ।
ਮੈਂ ਖੁਦ ਜੱਗੇ ਵੀਰ ਪਸ਼ੂ ਵੀਰ ਕੋ ਘੱਟੋ ਘੱਟ 30 40 ਪਸ਼ੂ ਖੁਦ
ਹਾਂਜੀ,
ਲੈ ਗਿਆ ਵੀਰ।
ਖੜੇ ਮੈਂ,
ਹਾਂ
ਠੀਕ ਆ, ਠੀਕ ਆ।
ਹਾਂ, ਤੇ ਕਦੀ ਮੈਂ ਵੀਰ ਦੇ ਮੰਨ ਲਓ ਧਾਰ ਨਹੀਂ ਮਾਰੀ, ਤੇ ਕਦੀ ਪੁੱਛ ਲਓ ਵੀਰ ਨੂੰ ਨਾਮ ਇੱਥੇ
ਅੱਛਾ ਜੀ,
ਹਾਂ, ਇਹੋ ਗੱਲ ਹੈ ਵੀਰ ਜੀ, ਜੋ
ਆਇਆ ਹੀ ਚੋਣ,
ਠੀਕ ਹੈ, ਠੀਕ ਹੈ।
ਦੱਸੀ ਦਾ ਉਹ ਨਿਕਲਦਾ ਆ ਕੇ।
ਕਿਉਂਕਿ ਸਾਡਾ ਪਿਆਰ ਆ ਭਰਾਵਾਂ ਵਾਲਾ।
ਨਹੀਂ ਨਹੀਂ, ਸਹੀ ਆ, ਜੋ ਕਿਹਾ ਉਹੀ ਨਿਕਲੂਗਾ।
ਹਾਂ,
ਬਸ
ਲਓ ਜੀ, ਵੀਡੀਓ ਦੇ ਨਾਲੋਂ ਵੀ ਇੱਥੇ ਆ ਕੇ ਡਬਲ ਦਿਖਣਗੀਆਂ ਝੋਟੀਆਂ ਤੁਹਾਨੂੰ।
ਸਹੀ ਗੱਲ ਹੈ। ਨਹੀਂ, ਹਾਂਜੀ ਹਾਂਜੀ
ਝੋਟੀਆਂ ਕੱਦ ਕੁੱਦ ਜਿਹੜੇ ਬਹੁਤ ਹੀ ਚੰਗੇ ਆ ਤੇ ਹੈ ਵੀ ਦੁੱਧ ਵਾਲੀਆਂ ਵਾ।
ਹਾਂਜੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਜਗ੍ਹਾ।